ਹਰ ਕੋਈ ਆਖਦਾ ਹੈ ਕਿ ਹਰ ਇਨਸਾਨ ਦੀਆਂ ਤਿੰਨ ਅੱਖਾਂ ਹੁੰਦੀਆਂ ਹਨ। ਉਹ ਕਿਹੜੀਆਂ ਤਿੰਨ ਅੱਖਾਂ ਹੁੰਦੀਆਂ ਹਨ? ਕਦੀ ਉਹਨਾਂ ਅੱਖਾਂ ਨਾਲ ਕਿਸੇ ਨੇ ਵੇਖਿਆ ਹੈ? ਪਰ ਜੋ ਮੈਂ ਮਹਿਸੂਸ ਕੀਤਾ ਹੈ, ਉਹ ਜਿਹੜੀਆਂ ਤਿੰਨ ਅੱਖਾਂ ਕਿਹੜੀਆਂ ਹਨ? ਆਪਾਂ ਵਹਿਮਾਂ ਭਰਮਾਂ ਦੇ ਵਿੱਚ ਪਏ ਰਹਿੰਦੇ ਹਾਂ। ਉਹ ਤਿੰਨ ਅੱਖਾਂ, ਕੋਈ ਕਹਿੰਦਾ ਹੈ ਚੌਂਕੜਾ ਲਾ ਕੇ ਅੱਖਾਂ ਬੰਦ ਕਰਕੇ ਸਮਾਧੀ ਲਾਉਣ ਨਾਲ ਖੁੱਲ੍ਹ ਜਾਂਦੀ ਹੈ। ਕੋਈ ਕਹਿੰਦਾ ਹੈ ਤੀਜੀ ਅੱਖ ਨੂੰ ਆਪਾਂ ਨੂੰ ਇਸ ਤਰ੍ਹਾਂ ਵੇਖਣਾ ਚਾਹੀਦਾ ਹੈ। ਪਰ ਜੋ ਮੈਂ ਉਸ ਚੀਜ਼ ਨੂੰ ਦੇਖਿਆ ਹੈ, ਉਹ ਕਿਹੜੀ ਹੈ ਕਿ ਆਪਾਂ ਜਿਹੜੀਆਂ ਆਪਣੀਆਂ ਦੋ ਸੰਸਾਰ ਨੂੰ ਵੇਖਣ ਵਾਲੀਆਂ, ਮਾੜਾ ਤੱਕਣ ਵਾਲੀਆਂ, ਮਾੜਾ ਦੇਖਣ ਵਾਲੀਆਂ ਦੋ ਅੱਖਾਂ ਬੰਦ ਕਰ ਲੈਂਦੇ ਹਾਂ ਅਤੇ ਤੀਜੀ ਅੱਖ ਜਿਹੜੀ ਹੈ ਆਪਣੀ ਉਹ ਖੁੱਲ੍ਹ ਜਾਂਦੀ ਹੈ ਅਤੇ ਸ ਹਜ਼ਾਰਾਂ ਕਿਲੋਮੀਟਰ ਤੋਂ, ਸੌ ਕਿਲੋਮੀਟਰ ਤੋਂ ਆਪਾਂ ਆਪਣੇ ਪਰਿਵਾਰ ਨੂੰ ਬੈਠੇ ਹੀ ਮਹਿਸੂਸ ਕਰ ਸਕਦੇ ਹਾਂ ਅਤੇ ਦੇਖ ਸਕਦੇ ਹਾਂ। ਅਤੇ ਆਪਾਂ ਆਪਣੇ ਪਰਮਾਤਮਾ ਨੂੰ ਵੀ ਜਿੱਥੋਂ ਮਰਜ਼ੀ ਬੈਠੇ, ਜਿੱਥੇ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ। ਧੰਨਵਾਦ ਜੀ।